ਮੇਰਾ ਨਾਮ ਸਤਿੰਦਰ ਕੌਰ ਹੈ, ਮੈਂ ਪਿੰਡ ਘੋਗਰੇ 'ਚ ਰਹਿਣ ਵਾਲੀ ਹਾਂ।
ਮੇਰਾ ਨਾਮ ਕੁਲਦੀਪ ਸਿੰਘ ਹੈ।
ਪਹਿਲਾਂ ਸਾਡੇ ਬਿੱਲ ਬਹੁਤ ਆਉਂਦੇ ਸੀ ਰਹੇ ਸੀ, ਸਾਡੇ ਬੱਚੇ ਦੀਆਂ ਫੀਸਾਂ ਵੀ ਨਹੀਂ ਸੀ ਦਿੱਤੀਆਂ ਜਾਂਦੀਆਂ।
2000, 3000, 5000 ਤੱਕ ਵੀ ਆਉਂਦੇ ਸੀ।
ਭਾਜੀ, ਬਹੁਤ ਜ਼ਿਆਦਾ ਮੁਸ਼ਕਲ ਸੀਗੀ, ਐਡਜਸਟਮੈਂਟ ਕਰਨਾ ਬੜਾ ਔਖਾ ਹੋ ਜਾਂਦਾ। ਘਰਾਂ ਦੇ ਖਰਚੇ, ਬੱਚਿਆਂ ਦੀ ਫੀਸਾਂ, ਅਸੀਂ ਲੇਬਰ ਦਿਹਾੜੀਦਾਰ ਹੀ ਬੰਦੇ ਆ। ਜਦੋਂ ਸਰਕਾਰ ਆਈ ਆ ਤੇ ਸਾਡਾ ਹੁਣ ਬਿੱਲ ਬਿਲਕੁਲ ਜ਼ੀਰੋ ਆ ਰਿਹਾ ਹੈ।
ਸਾਡਾ ਬਿੱਲ ਤਾਂ ਜ਼ੀਰੋ ਬੈਲੈਂਸ ਆ ਰਿਹਾ।
ਅਸੀਂ ਬਹੁਤ ਖੁਸ਼ ਹਾਂ ਕਿ ਸਾਨੂੰ ਉਸ ਤੋਂ ਬਾਅਦ 'ਚ ਕਦੀ ਵੀ ਬਿੱਲ ਨਹੀਂ ਆਏ ਹਨ।
ਸਾਡੇ ਬੱਚਿਆਂ ਦੀ ਫੀਸਾਂ ਜਾ ਰਹੀਆਂ ਨੇ, ਬਹੁਤ ਵਧੀਆ ਸਾਡੇ ਬੱਚੇ ਪੜ੍ਹ ਰਹੇ ਨੇ, ਆਪਾਂ ਫੀਸਾਂ ਦੇ ਰਹੇ ਹਾਂ ਬੱਚਿਆਂ ਦੀਆਂ।
ਜਿੱਦਾਂ ਅਸੀਂ ਕੋਈ ਨੌਕਰੀ, ਕੋਈ ਸਰਕਾਰੀ, ਕੋਈ ਕਿਤੇ ਨਹੀਂ ਲੱਗਿਆ ਹੈ, ਬੇਰੁਜ਼ਗਾਰ ਕੰਮ ਕਰਦੇ ਹਨ, ਉਹਨਾਂ ਵਿੱਚੋਂ ਸਾਨੂੰ ਬਿੱਲ ਕਰਕੇ ਬਚਤ ਬਹੁਤ ਹੁੰਦੀ ਹੈ।
ਠੀਕ ਹੈ, ਜੋ ਵੀ ਮਿਡਲ ਕਲਾਸ ਦੇ ਲੋਕ ਆ, ਉਹਨਾਂ ਵਾਸਤੇ ਬਹੁਤ ਫਾਇਦਾ ਹੋਇਆ ਹੈ।
ਪੰਜਾਬ ਸਰਕਾਰ ਨੇ 600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਬਿਜਲੀ ਬੋਰਡ ਨੂੰ ਘਾਟੇ ਦੇ ਵਿੱਚ ਵੀ ਜਾਣ ਨਹੀਂ ਦਿੱਤਾ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ। ਪੰਜਾਬ ਨੂੰ ਬਿਜਲੀ ਦਾ ਇੱਕ ਸਰਪਲਸ ਸੂਬਾ ਬਣਾਵਾਂਗੇ। ਜਿੰਨੇ ਵੀ ਪੰਜਾਬੀ ਨੇ ਜਿਨ੍ਹਾਂ ਨੂੰ ਜ਼ੀਰੋ ਬਿੱਲ ਆਉਂਦਾ, ਮੈਂ ਉਹਨਾਂ ਨੂੰ ਵਧਾਈਆਂ ਦਿੰਦਾ।
ਬਹੁਤ ਬਹੁਤ ਅਸੀਂ ਖੁਸ਼ ਹਾਂ ਵੀ ਸਾਡਾ ਬਿੱਲ ਵੀ ਜ਼ੀਰੋ ਆਉਂਦਾ ਹੈ।
ਸਰਕਾਰ ਦੇ ਧੰਨਵਾਦੀ ਹਾਂ ਕਿ ਜੋ ਵੀ ਕੀਤਾ ਵਧੀਆ ਹੈ।
ਜੀ, ਪੰਜਾਬ ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਅੱਗੇ ਤੋਂ ਵੀ ਇਸੇ ਤਰ੍ਹਾਂ ਇਹ ਕੰਮ ਕਰਨਗੇ।
ਤਰੱਕੀ ਦੀ ਰਾਹ ਤੇ ਸੂਬਾ, ਸਾਫ਼ ਨੀਅਤ ਵਾਲੀ ਸਰਕਾਰ, ਰੰਗਲੇ ਪੰਜਾਬ ਦਾ ਸੁਪਨਾ ਹੋ ਰਿਹਾ ਸਾਕਾਰ।